ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਦੱਸ ਦੇਣਾ ਭਾਈ ਸੁਖਜੀਤ ਸਿੰਘ ਜੀ, ਖਾਲਸਾ ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ।
ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈਗਾ ਜੀ?
ਬਿਲਕੁਲ ਜੀ, ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਬਿਖੈ ਭਵ ਲਇਓ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਵਾਲੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਹੋਇਆ। ਉੱਥੇ ਵੀ ਮਨਾ ਰਹੀਆਂ ਨੇ, ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਰਹੀਆਂ ਨੇ ਔਰ ਬੇਅੰਤ ਖੁਸ਼ੀਆਂ ਮਿਲੀਆਂ। ਗੁਰੂ ਸਾਹਿਬ ਜੀ ਦੇ ਧੁੰਦ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਦਾ ਏ, ਸੰਗਤਾਂ ਦਾ ਹੜ੍ਹ ਦੇਖਣ ਨੂੰ ਮਿਲਦਾ ਏ। ਅੱਜ ਸ਼ਾਮ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ। ਦੇਸੀ ਘਿਓ ਦੇ ਦੀਵੇ ਜਗਾਏ ਗਏ ਹਨ ਸੰਗਤ ਵੱਲੋਂ ਔਰ ਅਲੌਕਿਕ ਨਜ਼ਾਰਾ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸੋ ਇਹ ਮੈਸੇਜ ਹੈ, ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਬੇਅੰਤ ਕੁਰਬਾਨੀਆਂ ਕੀਤੀਆਂ, ਤੇਗਾਂ ਵਾਹੀਆਂ, ਤੇਗਾਂ ਖਾਧੀਆਂ, ਉਹ ਸਾਡੇ ਲਈ ਕੀਤਾ। ਜੇ ਉਹਨਾਂ ਨੇ ਕੀਤਾ ਹੈ ਤੇ ਸਾਡੇ ਲਈ ਕੀਤਾ, ਤਾਂ ਹੀ ਸਾਡੇ ਸਾਹ ਚੱਲਦੇ ਨੇ, ਨਹੀਂ ਤੇ ਇੱਥੇ ਸੰਗਤ ਜੀ ਮੁਸਲਮਾਨਾਂ ਦਾ ਰਾਜ ਹੋਣਾ। ਸੋ ਧੰਨ ਹੈ ਉਹਨਾਂ ਦੀ ਕੁਰਬਾਨੀ ਨੂੰ ਕੋਟ ਕੋਟ ਪ੍ਰਣਾਮ ਹੈ ਤੇ ਹਮੇਸ਼ਾ ਹੀ ਯਾਦ ਰੱਖਾਂਗੇ ਉਹਨਾਂ ਨੂੰ, ਉਹਨਾਂ ਦੇ ਪ੍ਰਕਾਸ਼ ਗੁਰਪੁਰਬ ਨੂੰ। ਚੜ੍ਹਦੀ ਕਲਾ ਵਿੱਚ ਰਹੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਨਸ਼ਿਆਂ ਦੂਰ ਰਹੋ, ਉਹੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੈਸੇ ਤਾਂ ਆਪ ਸਭ ਸੰਗਤ ਨੂੰ ਪਤਾ ਹੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਸ ਤਰ੍ਹਾਂ ਸ਼ੁਭ ਮੰਨਿਆ ਜਾਂਦਾ ਹੈ, ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ, ਇਸ ਤਰ੍ਹਾਂ ਹੀ ਇਹ ਫੇਮਸ ਮੰਨੀ ਜਾਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਆਤਿਸ਼ਬਾਜ਼ੀ ਔਰ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਔਰ ਦੇਸੀ ਘਿਓ ਦੇ ਦੀਵੇ ਜਗ- ਜਗਾਏ ਜਾਂਦੇ ਹਨ ਸੰਗਤ ਵੱਲੋਂ, ਉਹ ਬਹੁਤ ਵਧੀਆ ਲੱਗਦਾ ਹੈ। ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੇ ਅੱਗੇ ਸਰਬੱਤ ਦਾ ਭਲਾ ਮੰਗਦੀਆਂ ਨੇ, ਅਰਦਾਸ ਕਰਦੀਆਂ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੀ ਕਰਦੇ?
ਵੰਤ ਸਿੰਘ ਮੇਰਾ ਨਾਮ।
ਮੈਂ ਕਿਹਾ ਉਸੇ ਦੀ ਸਹੀ ਹੈ, ਗੁਰੂ ਸਾਹਿਬ ਦੀ ਸੇਵਾ ਨਿਭਾਈ ਦੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈ ਜੀ?
ਅੱਜ ਸਾਡੇ ਦਸਮ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ, ਉਹਨਾਂ ਨੂੰ ਅੱਜ ਅਸੀਂ ਕਰਦੇ ਦਰਬਾਰ ਸਾਹਿਬ ਸੱਚਖੰਡ ਨਤਮਸਤਕ ਹੋਏ ਆ ਜੀ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਔਰ ਅਲੌਕਿਕ ਨਜ਼ਾਰਾ ਆਤਿਸ਼ਬਾਜ਼ੀ ਦਾ ਦੇਖਿਆ ਜੀ ਪਰਿਵਾਰ ਸਮੇਤ।
ਕਹਿੰਦੇ ਮੈਂ ਮੈਂ ਤੁਸੀਂ ਕਿੱਥੋਂ ਦੇ ਹੋ? ਕਹਿੰਦਾ ਮੈਂ ਸ਼ਹੀਦੇ ਭਗਣਾ। ਮੈਂ ਬਾਬਾ ਨੋਹ ਸਿੰਘ ਜਨਮ ਸਥਾਨ ਬਾਬਾ ਨੋਹ ਸਿੰਘ ਦਾ? ਹਾਂ। ਮੈਂ ਕਿਹਾ ਹਾਂ, ਉੱਥੇ ਮੈਂ ਲਾਇਆ ਟਾਈਮ। ਕਹਿੰਦਾ ਬਾਬਾ ਕਹਿੰਦਾ ਐਸਜੀਪੀਸੀ ਵਾਲਾ। ਮੈਂ ਉੱਥੇ ਰਹਿਣਾ, ਮੈਂ ਸੂਰਜ ਨਾਰਾਇਣ ਜਿਹੜੇ ਸਨੀ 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 ਦੇ ਘਰ ਲੱਗੇ ਰਹਿੰਦਾ ਮੈਂ। ਕਹਿੰਦਾ ਆ ਮੇਰੇ ਅੱਛਾ।
ਲੱਗਦਾ ਕਿ ਕੜਾਕੇ ਦੀ ਠੰਡ ਵੀ, ਪਰ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਸ਼ਰਧਾਲੂ ਹੁੰਦੀ।
ਮੈਂ ਦੱਸਿਆ ਕਰੋ ਪ੍ਰੋਗਰਾਮ, ਮੁੜ ਕੇ ਗੱਲ ਨਹੀਂ ਆਈ ਉਹਨੂੰ।
ਦੇਖੋ, ਠੰਡ ਦੀ ਗੱਲ ਕਰੀਏ, ਕੁਝ ਸਮੇਂ ਪਹਿਲਾਂ ਸਾਡੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਲੰਘੇ।
ਇਹ ਨਿੱਕੇ ਨਿੱਕੇ ਬੁਰਸ਼ ਨਾ ਆਪਾਂ ਨੂੰ ਕੋਈ ਡਰ ਥੋੜੀ ਹੈ।
ਸਾਡੇ ਕਰਕੇ ਸਾਡੇ ਗੁਰੂਆਂ ਨੇ ਆਪਣਾ ਵੰਸ਼ ਵਾਰਤਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਤਾ।
ਸੱਚ ਬੋਲੋ, ਸੱਚ ਨਾਲ ਹਨਾ ਜੀਓ।
ਉਦੋਂ ਆ ਕੜਾਕੇ ਦੀ ਠੰਡ ਜਿੱਥੇ ਨੀਹਾਂ 'ਚ ਚਿਣੇ ਗਏ, ਉਹਨਾਂ ਦੇ ਕਰਕੇ ਠੰਡ ਜਦੋਂ ਗੁਰੂਆਂ ਦਾ ਸਾਡਾ ਆਉਂਦਾ, ਉਦੋਂ ਅਸੀਂ ਸਭ ਕੁਝ ਭੁੱਲ ਕੇ ਇੱਕ ਸਾਂਝੀ ਵਾਲਤਾ ਦਾ ਸੁਨੇਹਾ ਦੇਣ ਲਈ ਇਕੱਠੇ ਹੁੰਦੇ ਆ।
ਮੈਂ ਮੰਜੀ ਸਾਹਿਬ ਲਾਇਆ, ਗੱਜਬਾਜੀ ਦਾ ਟਾਈਮ ਲਾਇਆ ਜਿਹੜਾ ਹੁੰਦਾ ਸਟੇਜ ਦੇ ਉੱਤੇ ਬੜੀ ਤਗੜੀ ਸਟੇਜ, ਪਿਆਰ ਮੁਹੱਬਤ ਨਾਲ ਹੀ ਸਾਰੇ ਚੰਗੇ ਆ, ਆਪਾਂ ਨਹੀਂ ਕੁਝ ਕਹਿਣਾ।
ਸੱਚਖੰਡ ਹਰਿਮੰਦਰ ਸਾਹਿਬ ਆਤਿਸ਼ਬਾਜ਼ੀ ਦੇਖਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਔਰ ਇੱਕ ਮੈਸੇਜ ਇਹ ਵੀ ਦੇਣਾ ਚਾਹੁੰਦੇ, ਜਿਹੜਾ ਸਾਡਾ ਪੰਜਾਬ ਹੀ ਜਿਹੜਾ ਐਡਾ ਵਧੀਆ ਖੁਸ਼ਹਾਲੀ ਗੁਰੂਆਂ ਪੀਰਾਂ ਦੀ ਨਗਰੀ, ਅੱਜ ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਨਸ਼ੇ ਦੇ ਵੱਲ ਜਾ ਰਹੇ ਨੇ।
ਇਹ ਚੱਲਦਾ ਰਹਿਣਾ, ਬਾਬੇ ਨਾਨਕ ਨੂੰ ਆਪਾਂ ਕਿਹੜੀ ਕਿਸੇ ਬੋਲਦੇ, ਸੰਸਾਰ ਚੱਲਦਾ ਰਹਿਣਾ। ਦੁਨੀਆ ਨੂੰ ਕਦੀ ਆਪਾਂ ਪਿੱਛੇ ਨਹੀਂ ਹਟ ਸਕਦੇ।
ਉਹਨਾਂ ਨੂੰ ਵੀ ਇੱਕ ਮੈਸੇਜ ਆ ਕਿ ਆਪਣੇ ਤਿਉਹਾਰਾਂ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਜਿੱਥੇ ਆਪਾਂ ਇੱਕ ਸਾਰੇ ਸਾਂਝੇ ਇਕੱਠੇ ਹੋ ਕੇ ਇੱਕ ਗੁਰੂਆਂ ਨੂੰ ਯਾਦ ਰੱਖ ਕੇ ਆਪਾਂ ਉਹਨਾਂ ਨੂੰ ਉਹਨਾਂ ਦੇ ਨਾਂ ਦੇ ਸੱਦੇ, ਉਹਨਾਂ ਨੂੰ ਅਵੇਅਰਨੈਸ ਕਰੀਏ ਕਿ ਸਾਡੇ ਗੁਰੂਆਂ ਨੇ ਆਹ ਕੀਤਾ।
ਇਹ ਸਾਡੀ ਕੌਮ 'ਚ ਭੇਡ ਚਾਲ ਬਣੀ ਆ, ਗੁੰਡਾਗਰਦੀ, ਤਮਾਸ਼ੇ, ਲੜਾਈਆਂ ਰਹਿ ਗਈਆਂ, ਕਈ ਚੀਜ਼ਾਂ ਕੋਈ ਫਾਇਦਾ ਨਹੀਂ ਕਿਸੇ ਨੂੰ ਆਪਣਾ ਜੋ ਵੀ ਸ਼ੌਂਕ ਆਪਣਾ ਕਰੋ ਪੂਰਾ ਹਨਾ।
ਸਕੂਲਾਂ 'ਚ ਕੈਂਪ ਲਾਈਏ, ਅਵੇਅਰਨੈਸ ਲਾਈਏ, ਆਪਣੇ ਨਸ਼ਿਆਂ ਨੂੰ ਛੱਡ ਕੇ ਗੁਰੂਆਂ ਵੱਲ ਲੱਗੀਏ, ਗੁਰੂਆਂ ਦੇ ਦੱਸੇ ਮਾਰਗ 'ਤੇ ਚੱਲੀਏ ਔਰ ਜੋ ਸਾਡੇ 'ਤੇ ਗੁਰੂਆਂ ਨੇ ਕਰਤਾ ਉਹਦੇ ਅਸੀਂ ਕੁਛ ਵੀ ਅਸੀਂ ਉਹਨਾਂ ਦੇ ਇੱਕ ਦਸ ਪੈਸੇ ਵੀ ਨਹੀਂ ਕਹੇ 'ਤੇ ਚੱਲ ਰਹੇ। ਜੇ ਅਸੀਂ ਇੰਨਾ ਕੁ ਚੱਲ ਰਹੀਏ ਤਾਂ ਮੈਨੂੰ ਆਸ ਹੈ ਕਿ ਅਸੀਂ ਸਾਰੇ ਇਕੱਠੇ ਸਾਂਝੀਵਾਲਤਾ ਦਾ ਇੱਕ।